ਜਲ ਸਰੋਤ ਵਿਭਾਗ ਪੰਜਾਬ ਤੁਹਾਨੂੰ ਪਤਾ ਹੈ ਕਿ ਪਿੱਛੇ ਜੇ ਪੰਜਾਬ ਦੇ ਪਾਣੀਆਂ ਦਾ ਮੁੱਦਾ ਬੜੇ ਵੱਡੇ ਪੱਧਰ ਤੇ ਚੱਲਿਆ ਤੇ ਜਿਹੜਾ ਪੰਜਾਬ ਦਾ ਜਿਹੜੇ ਪ੍ਰਿੰਸੀਪਲ ਸੈਕਟਰੀ ਜਲ ਸਰੋਤ ਵਿਭਾਗ ਪੰਜਾਬ ਦਾ ਕ੍ਰਿਸ਼ਨ ਕੁਮਾਰ ਆਈਏਐਸ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਵੱਲੋਂ ਇੱਕ ਸਾਡੇ ਤੋਂ ਗੰਧ ਡਾਟੇ ਲਏ ਜਾ ਰਹੇ ਸਨ ਕਿ ਤੁਸੀਂ 20 ਤੋਂ 21% ਜਿਹੜਾ ਪਾਣੀ ਪੰਜਾਬ ਦੇ ਖੇਤਾਂ ਨੂੰ ਲੱਗਦਾ ਤੁਸੀਂ ਉਹਨੂੰ 100% ਦਿਖਾਓ ਤਾਂ ਕਿ ਅਸੀਂ ਬਾਹਰਲੇ ਸਟੇਟਾਂ ਦੇ ਵਿੱਚ ਇਸ ਫਾਇਦੇ ਨਾਲ ਆਪਣੀਆਂ ਸਰਕਾਰਾਂ ਬਣਾ ਸਕੀ ਉਸ ਕਰਕੇ ਜੀ ਅਸੀਂ ਇੱਕ ਸਰਕਾਰੀ ਮੁਲਾਜ਼ਮਾਂ ਦੇ ਹੋਣ ਦੇ ਨਾਤੇ ਅਸੀਂ ਪੰਜਾਬ ਦੇ ਕਿਸਾਨ ਪੰਜਾਬ ਦੇ ਪੁੱਤ ਹੋਣ ਦੇ ਨਾਤੇ ਅਸੀਂ ਇਹ ਫੈਸਲਾ ਲਿਆ ਅਸੀਂ ਬਿਲਕੁਲ ਮੈਂ ਸਟੇਟ ਪ੍ਰੈਜ਼ੀਡੈਂਟ ਤੌਰ ਤੇ ਆਪਣੇ ਪਟਵਾਰੀ ਸਾਥੀਆਂ ਨੂੰ ਬੇਨਤੀ ਕੀਤੀ ਕਿ ਆਪਾਂ ਪੰਜਾਬ ਦੇ ਪੁੱਤਾਂ ਆਪਾਂ ਗਲਤ ਰਿਪੋਰਟ ਬਿਲਕੁਲ ਨਹੀਂ ਦੇਵਾਂਗੇ ਜਿੰਨਾ ਪਾਣੀ ਲੱਗਦਾ ਅਸੀਂ ਉਹਨਾਂ ਹੀ ਦੇਵਾਂਗੇ ਇਸੇ ਆਧਾਰ ਤੇ ਇਹਨਾਂ ਨੇ ਮੇਰਾ 200 ਪਟਵਾਰੀ ਜਿਹੜਾ ਚਾਰ ਸ਼ੀਟ ਕਰਦਾ ਸੀ ਕ੍ਰਿਸ਼ਨ ਕੁਮਾਰ ਜਿਹੜਾ ਆਈਐਸਾ ਔਰ ਮੈਨੂੰ ਬਤੌਰ ਪ੍ਰਧਾਨ ਹੋਣ ਦੇ ਮੈਂ ਤੱਕ ਕਿਉਂਕਿ ਮੈਂ ਇਹਨਾਂ ਨਾਲ ਜਦੋਂ ਗੱਲਬਾਤ ਕੀਤੀ ਗਈ ਸਾਨੂੰ ਦੱਸੋ ਤੁਸੀਂ ਕਾਦੀ ਸਜ਼ਾ ਦਿੰਦੇ ਆ ਅਸੀਂ ਝੂਠੀ ਰਿਪੋਰਟ ਨਹੀਂ ਦਿੰਦੇ ਤਾਂ ਇਹਨਾਂ ਨੇ 200 ਪਟਵਾਰੀ ਸਾਡਾ ਚਾਰ ਸ਼ੀਟ ਕਰਤਾ ਜਦੋਂ ਮੈਂ ਉਹਦੀ ਆਵਾਜ਼ ਬੁਲੰਦ ਕੀਤੀ ਤਾਂ ਇਹਨਾਂ ਨੇ ਮੈਨੂੰ ਬਤੌਰ ਸਟੇਟ ਪ੍ਰਧਾਨ ਹੋਣ ਦੇ ਨਾਤੇ ਮੈਨੂੰ ਵੀ ਇਹਨਾਂ ਨੇ ਇੱਕ ਵਟਸਐਪ ਦਾ ਬਹਾਨਾ ਬਣਾ ਕੇ ਮਾਤਲ ਕਰਤਾ ਤੇ ਅੱਜ ਮੈਂ ਬੜਾ ਆਪਣੇ ਆਪ ਨੂੰ ਵਿਭਾਗੀ ਸਮਝਦਾ ਕਿ ਅੰਮ੍ਰਿਤਸਰ ਜ਼ਿਲ੍ਹੇ ਨਾਲ ਸੰਬੰਧਿਤ ਸਮੂਹ ਮੁਲਾਜ਼ਮ ਜਥੇ ਬੰਦਿਆਂ ਨੇ ਮੈਨੂੰ ਬੜਾ ਪਿਆਰ ਸਤਿਕਾਰ ਦਿੱਤਾ ਤੇ ਕੱਲ ਹੀ ਤੁਹਾਨੂੰ ਪਤਾ ਹੀ ਆ ਕਿ ਕੱਲ ਜਿਹੜਾ ਮੇਰਾ ਆਪਣਾ ਰਾਮ ਮੱਤਲ ਤੋਂ ਕੱਲ ਮੈਨੂੰ ਬਹਾਲ ਕੀਤਾ ਗਿਆ ਔਰ ਮੈਂ ਆਪਣੇ ਆਪ ਨੂੰ ਬੜਪੁਆਗੀ ਸਾਹਮਣੇ ਕਿ ਮੈਨੂੰ ਅੰਮ੍ਰਿਤਸਰ ਦੀ ਧਰਤੀ ਮਾਝੇ ਦੀ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਤੇ ਜੁਆਇਨ ਕਰਨ ਦਾ ਮੌਕਾ ਮਿਲਿਆ ਔਰ ਜਿੰਨਾ ਮੈਨੂੰ ਜ਼ਿਲ੍ਹਾ ਅੰਮ੍ਰਿਤਸਰ ਨਾਲ ਸੰਬੰਧਿਤ ਸਮੂਹ ਜਥੇਬੰਦੀਆਂ ਨੇ ਸਤਿਕਾਰ ਦਿੱਤਾ ਔਰ ਮੇਰੇ ਜਲ ਸਰੋਤ ਵਿਭਾਗ ਪੰਜਾਬ ਦੇ ਜਥੇਬੰਦੀਆਂ ਨੇ ਮੈਨੂੰ ਇੰਨਾ ਸਤਿਕਾਰ ਦਿੱਤਾ ਮੈਂ ਸਾਰੀ ਉਮਰ ਇਹਨਾਂ ਦਾ ਅਹਿਸਾਨ ਨਹੀਂ ਭੁੱਲ ਸਕਦਾ ਧੰਨਵਾਦ ਜੀ